ਇਹ ਦੋਸਤੋ, ਇਹ ਮੁੰਡੇ ਦੀ ਫੋਟੋ ਹੈ। ਇਹ ਮੁੰਡਾ ਜਿਹੜਾ ਇਹ ਕਹਿ ਰਹੇ ਨੇ ਇਹਨਾਂ ਦੇ ਮਾਤਾ ਜੀ, ਇਹ ਮੁੰਡਾ ਇੱਕ ਮਹੀਨੇ ਤੋਂ ਬਿਹਾਰ ਤੋਂ ਜਿਹੜਾ ਹੈ ਲਾਪਤਾ ਹੈ। ਸੋ ਅੱਜ ਇਹਨਾਂ ਦੀ ਫੈਮਿਲੀ ਜਿਹੜੀ ਇਹਨਾਂ ਨੂੰ ਲੱਭਦੇ ਹੋਏ ਲੁੱਧਿਆਣੇ ਸ਼ਹਿਰ ਦੇ ਵਿੱਚ ਪਹੁੰਚੀ ਹੈ, ਬਾਬਾ ਜੀ ਕੋਲ ਪਹੁੰਚੀ ਹੈ। ਬਾਬਾ ਜੀ, ਕਿਉਂ ਇਹ ਕਿੱਦਾਂ ਤੁਹਾਡੇ ਕੋਲ ਮਸਲਾ ਇਹ ਪਹੁੰਚਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਪਤਾ ਹੀ ਹੈ ਸੰਗਤ ਜੀ, ਮੁੱਖ ਜਥੇਦਾਰ ਕੁਲਵਿੰਦਰ ਸਿੰਘ ਜੀ ਤੇ ਰਾਜਾ ਰਾਜ ਸਿੰਘ ਜੀ ਦੇ ਰੇਂਜ ਦੇ ਹੇਠਾਂ ਰਹਿੰਦੇ ਆ। ਇਹ ਰਾਜੇ ਅੱਜ ਇਹ ਗੱਲ ਹੋਈ ਆ, ਅੱਜ ਨਾ ਕੋਈ ਮੁੰਡਾ ਆਪਣੇ ਕੋਲੇ ਘੁੰਮਦੇ ਫਿਰਦੇ ਵਿੱਚ ਮੇਰੇ ਕੋਲੇ ਆਇਆ, ਕਹਿੰਦੇ ਵੀ ਬਾਬਾ ਜੀ ਵੀ ਸਾਡੇ ਕੋਲ ਨਾ ਇੱਦਾਂ ਦਾ ਮਹੀਨਾ ਹੋ ਗਿਆ ਸਾਨੂੰ ਘੁੰਮਦਿਆਂ ਨੂੰ ਰੋਡਾਂ ਦੇ ਉੱਤੇ, ਵੀ ਸਾਨੂੰ ਪਤਾ ਨਹੀਂ ਲੱਗਦਾ ਵੀ ਆਹ ਕਿੱਥੇ ਆ ਕਿੱਥੇ ਨਹੀਂ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਆਪਾਂ ਤੁਹਾਡੇ ਨਾਲ, ਤੁਸੀਂ ਆਏ ਆ ਬਿਹਾਰ ਦੇ ਵਿੱਚੋਂ, ਬਿਹਾਰ ਦੇ ਵਿੱਚੋਂ ਆਏ ਹੋ ਤੁਸੀਂ, ਬਿਹਾਰ ਦੇ ਵਿੱਚੋਂ ਆਏ ਵੀ ਆਪਾਂ ਮਦਦ ਕਰਦੇ ਆ ਤੁਹਾਡੀ। ਹੁਣ ਫਿਰ ਮੇਰੇ ਕੋਲੇ ਆਏ ਆ, ਫਿਰ ਮੈਂ ਤੁਹਾਨੂੰ ਤਾਂ ਫੋਨ ਕੀਤਾ ਸੀ ਪੱਤਰਕਾਰਾਂ ਨੂੰ, ਮੈਂ ਕਿਹਾ ਵੀ ਚਲੋ ਆਪਾਂ ਇੱਕ ਵਾਰੀ ਵੀਡੀਓ ਜ਼ਰੂਰੀ ਚਲਾਉਣੀ ਆ ਵੀ ਪਤਾ ਲੱਗ ਜੂ ਕਿੱਥੇ ਆ ਕਿੱਥੇ ਨਹੀਂ, ਹਨਾ? ਵੀ ਕੀ ਪਤਾ ਜੇ ਕਿਤੇ ਤਾੜਿਆ ਤੂੜ ਕੇ ਰੱਖਿਆ ਹੋਵੇ ਜਾਂ ਕਿੱਦਾਂ ਉੱਦਾਂ ਰੱਖਿਆ ਹੋਵੇ, ਵੀ ਜੇ ਵੀਡੀਓ ਦੇਖ ਕੇ ਵੀ ਆਪਣੇ ਕੋਲੇ ਆ ਸਕਦਾ ਹੈਗਾ, ਵੀ ਆਪਾਂ ਨੂੰ ਮੈਸੇਜ ਆ ਸਕਦਾ, ਫੋਨ ਨੰਬਰ ਵੀ ਨਾਲ ਦੇਣਗੇ ਇਹਨਾਂ ਦੇ ਘਰਦਿਆਂ ਦੇ, ਠੀਕ ਨਹੀਂ, ਗੱਲਬਾਤ ਕਰ ਸਕਦਾ। ਪਰ ਜਿਹੜਾ ਬਿਹਾਰ ਦੇ ਵਿੱਚੋਂ ਜਨਾਨੀ ਲੈ ਕੇ ਆਇਆ, ਜਨਾਨੀ ਲੈ ਕੇ ਆਈ ਬਿਹਾਰ ਦੇ ਵਿੱਚੋਂ ਕੱਢ ਕੇ ਉਹ ਬੰਦੇ ਨੂੰ, ਉਹਦੇ ਜਵਾਕ ਛੋਟੇ ਛੋਟੇ ਆ, ਇੱਕ 5 ਸਾਲ ਦਾ, ਇੱਕ 2.5 ਸਾਲ ਦਾ। ਮੈਨੂੰ ਇਹ ਦੱਸੇ ਵੀ ਉਹ 2.5 ਸਾਲ ਦਾ ਬੱਚਾ ਜਿਹੜਾ ਹੈਗਾ ਤੇ 5 ਸਾਲ ਦਾ ਬੱਚਾ ਲੁੱਧਿਆਣੇ ਦੇ ਵਿੱਚ ਬਗੈਰ ਮਾਂ ਤੋਂ ਕਿੱਦਾਂ ਰਹਿੰਦਾ ਹੋਊਗਾ? ਉਹ ਲੱਖ ਲਾਹਨਤ ਆ ਇਦਾਂ ਦੇ ਬੰਦਿਆਂ ਦੇ ਉੱਤੇ, ਬਿਹਾਰ ਵਾਲਿਆਂ ਦੇ, ਯੂਪੀ ਬਿਹਾਰ ਵਾਲੇ ਕਹੂੰਗਾ ਮੈਂ, ਫਿਰ ਮੇਰੇ ਮੂੰਹ ਦੇ ਵਿੱਚੋਂ ਭਈਆ ਹੀ ਨਿਕਲਦਾ ਇਦਾਂ ਦੇ ਗੰਦੇ ਆਂਡਿਆਂ ਦੇ ਵਿੱਚ। ਗੰਦੇ ਲੋਕ ਹੁੰਦੇ ਜਿਹੜੇ ਵੀ ਆਪਣੀ ਘਰ ਵਾਲੀ ਇਹਦੀ ਇਹ ਦੱਸਦੇ, ਮੈਂ ਨਹੀਂ ਕਹਿ ਰਿਹਾ, ਇਹਨਾਂ ਦੇ ਕਹਿਣ ਦਾ ਮਤਲਬ ਹੈ ਵੀ ਉੱਥੇ ਜਿਹੜੀ ਕੁੜੀ ਆ ਉਹ ਕਦੀ ਖੂਹ ਦੇ ਵਿੱਚ ਛਾਲ ਮਾਰਦੀ ਆ, ਕਹਿੰਦੇ ਕਦੀ ਨਦੀ ਦੇ ਵਿੱਚ ਛਾਲ ਮਾਰਨ ਜਾਂਦੀ ਆ, ਵੀ ਇੰਨੀ ਪਾਗਲ ਹੋ ਚੁੱਕੀ ਆ ਆਪਣੇ ਜਵਾਕਾਂ ਤੋਂ। ਵੀ ਇਹਨਾਂ ਦਾ ਕਹਿਣਾ, ਮੈਂ ਨਹੀਂ ਕਹਿ ਰਿਹਾਗਾ।
ਜਿਹੜਾ ਮੁੰਡਾ ਇੱਥੇ ਹੈਗਾ ਉਹਦੀ ਘਰ ਵਾਲੀ,
ਉਹਦੀ ਘਰ ਵਾਲੀ, ਇਹ ਉਹਦੀ ਘਰ ਵਾਲੀ ਉੱਥੇ ਪਾਗਲ ਹੋਈ ਪਈ ਆ ਆਪਣੇ ਯਾਰ। 2.5 ਸਾਲ ਦਾ ਬੱਚਾ, ਛੋਟਾ ਜਿਹਾ ਬੱਚਾ ਹੁੰਦਾ, ਜਾਨ ਵਸਦੀ ਹੁੰਦੀ ਆ, 9 ਮਹੀਨੇ ਪੇਟ ਦੇ ਵਿੱਚ ਰੱਖਦੀ ਆ ਮਾਂ, ਜਾਨ ਨਹੀਂ ਹੁੰਦੀ ਬੱਚੇ ਦੀ? ਬੱਚੇ ਦੀ ਜਾਨ ਮਾਂ ਦੇ ਵਿੱਚ ਹੀ ਹੁੰਦੀ ਆ ਜਾਂ ਮਾਂ ਦੀ ਬੱਚੇ ਦੀ ਜਾਨ ਹੁੰਦੀ ਆ? ਵੀ ਇਦਾਂ ਦੇ ਬੰਦਿਆਂ ਨੂੰ ਨਾ ਮੈਂ ਕਹਿੰਦਾ ਵੱਢ ਦੇਣਾ ਚਾਹੀਦਾ, ਲੱਤਾਂ ਵੱਢ ਦੇਣੀਆਂ ਚਾਹੀਦੀਆਂ ਇਦਾਂ ਦੇ ਬੰਦਿਆਂ ਨੂੰ। ਜਿਹੜਾ ਵੀ ਇੱਕ ਤੁਸੀਂ ਜੇ ਐਡੀ ਵੱਡੀ ਤੁਸੀਂ ਆਸ਼ਕੀ ਕਰਨੀ, ਪਹਿਲਾਂ ਤੁਸੀਂ ਵਿਆਹ ਨਾ ਕਰੋ, ਨਾ ਬੱਚੇ ਜੰਮੋ, ਦੂਜਿਆਂ ਦੇ ਵੀ ਤੁਸੀਂ ਘਰ ਬਰਬਾਦ ਕਰਦੇ ਹੋ, ਦੋ ਘਰ ਬਰਬਾਦ ਹੋ ਰਹੇ ਆ।
ਬਾਬਾ ਜੀ, ਕੀ ਲੱਗਦਾ, ਤੁਸੀਂ ਇਹਨਾਂ ਨਾਲ ਗੱਲਬਾਤ ਕੀਤੀ ਹੋਣੀ ਹੈ, ਜਿਸ ਤਰ੍ਹਾਂ ਸਾਨੂੰ ਵੀ ਬਿਆਨ ਦਿੱਤਾ ਇਹਨਾਂ ਨੇ ਕਿ ਜਿਵੇਂ ਤਾੜ ਕੇ ਰੱਖਿਆ ਗਿਆ, ਕਿ ਇਹ ਕਹਿ ਰਹੇ ਨੇ ਵੀ ਕੁੜੀ ਉਹਨਾਂ ਦੀ ਜਿਹੜੀ ਆ ਮੁੰਡੇ ਨੂੰ ਲੈ ਕੇ ਇੱਥੇ ਆਈ ਹੈ। ਕੀ ਹੋ ਸਕਦਾ ਕਈ ਵਾਰੀ ਤੁਹਾਡੇ ਕੋਲ ਮਸਲੇ ਆਉਂਦੇ ਵੀ ਮੁੰਡਾ ਤੇ ਕੁੜੀ ਆਪਸ ਦੇ ਵਿੱਚ ਇੱਥੇ ਰਜ਼ਾਮੰਦੀ ਨਾਲ ਆਏ ਹੁੰਦੇ ਆ?
ਮੈਂ ਕਹਿੰਦਾ, ਮੇਰਾ ਇਹ ਕਹਿਣਾ ਚਾਹੁੰਦਾ ਵੀ ਉਹ ਜਿਹੜਾ ਬੰਦਾ ਨਾ, ਉਹ ਕੰਮ ਕਰਦਾ, ਪੈਸੇ ਵਾਲਾ ਬੰਦਾ ਮੁੰਡਾ, ਮੈਨੂੰ ਲੱਗਦਾ ਉਹ ਜਨਾਨੀ ਨੇ ਤੇ ਉਹ ਬੰਦੇ ਨੇ ਪਟਾ ਕੇ ਲਿਆਂਦਾ ਇੱਥੇ, ਕਿਸੇ ਤਰੀਕੇ ਨਾਲ ਵੀ ਸੁਭਾਅ ਭੁਲਾ ਕੇ ਲੈ ਆਂਦਾ, ਵੀ ਹੁਣ ਉਹਨੂੰ ਖਾ ਰਹੇ ਆ, ਉਹਦਾ ਪੈਸਾ ਖਾ ਰਹੇ ਉਹ। ਉਹਨੂੰ ਨਹੀਂ ਦੇ ਰਹੇ। ਜਿੱਦਣ ਉਹਦੇ ਕੋਲੇ ਪੈਸਾ ਖਤਮ ਹੋ ਗਿਆ, ਮੈਂ ਕਹਿੰਦਾ ਢੂਈ ਤੇ ਲੱਤ ਮਾਰ ਕੇ ਬਾਹਰ ਕੱਢ ਦੇਣਗੇ। ਇਹ ਵੀ ਦੇਖ ਲਿਓ ਤੁਸੀਂ, ਮਹੀਨੇ 2 ਮਹੀਨੇ ਦੇ ਵਿੱਚ ਪੈਸਾ ਖਤਮ ਹੋ ਜਾਂਦਾ।
ਚਲੋ ਬਾਅਦ ਚ ਜੇ ਗੱਲ ਇਦਾਂ ਦੀ ਵੀ ਸਾਹਮਣੇ ਆ ਜਾਂਦੀ ਵੀ ਆਸ਼ਕ ਹੋਣਗੇ, ਆਸ਼ਕੀਬਾਜ਼ੀ ਕਰਦੇ ਹੋਣਗੇ, ਚਲੋ ਮੰਨ ਲਿਆ ਇੱਕ ਪਾਸੇ, ਤਾਂ ਜਿਹੜੇ ਛੋਟੇ ਛੋਟੇ ਬੱਚੇ ਲੈ ਕੇ ਆ, ਉਹਨਾਂ ਦਾ ਕੀ ਕਸੂਰ ਹੈ? ਉਹ ਤਾਂ ਮਾਂ ਨੂੰ ਦੇ ਕੇ ਆਉਣਾ ਸੀ।
ਉਸੇ ਤਾਂ ਗਲਤ ਗੱਲ ਇਹਨਾਂ ਵਾਸਤੇ ਵੀ ਮਾਂ ਨੂੰ ਦੇ ਕੇ ਆਉਣੇ ਚਾਹੀਦੇ ਬੱਚੇ, ਜਿਹੜੇ ਛੋਟੇ ਛੋਟੇ ਬੱਚੇ ਉਹ ਦੇ ਕੇ ਆਉਣਾ, ਉਹਨਾਂ ਦਾ ਵਿਚਾਰਿਆਂ ਦਾ ਕੀ ਕਸੂਰ ਆ? ਇੱਥੇ ਪਤਾ ਨਹੀਂ ਮਾਰ ਹੀ ਨਾ ਦਿੱਤੇ ਹੋਣ ਗਲਾ ਘੁੱਟ ਕੇ, ਕੀ ਪਤਾ, ਅਜੇ ਤੱਕ ਜਿਹੜਾ ਪਤਾ ਨਹੀਂ ਲੱਗਿਆ ਆਪਾਂ ਨੂੰ, ਕੀ ਪਤਾ ਗਲਾ ਘੁੱਟ ਕੇ ਨਾ ਮਾਰਤੇ ਹੋਣ, ਕਤਲ ਨਾ ਕਰਤਾ ਹੋਵੇ ਉਹਨਾਂ ਦਾ। ਕਹਿੰਦੇ ਹੋਣੇ ਇਹ ਸਾਲੇ ਵਿੱਚ ਰੋੜਾ ਆ ਗਿਆ, ਕਹਿੰਦੇ ਹੀ ਹੋਣਗੇ ਵੀ ਰੋੜਾ ਇਹਨਾਂ ਨੂੰ ਦਬਾ ਦਿਓ, ਨਹਿਰ 'ਚ ਨਾ ਸੱਟਤਾ ਹੋਵੇ ਕਿਤੇ। ਇਹ ਆਪਾਂ ਨੂੰ ਜਿੰਨਾ ਚਿਰ ਉਹ ਮਿਲਦੇ ਨਹੀਂ, ਉਨਾ ਚਿਰ ਅਸੀਂ ਪੂਰੀ ਕਲੀਅਰ ਗੱਲ ਨਹੀਂ ਕਰ ਸਕਦੇ, ਠੀਕ ਹੈ ਨਾ?
ਬਾਬਾ ਜੀ, ਹੁਣ ਪੰਜਾਬ ਪਹੁੰਚੇ ਨੇ ਵੀ ਪੰਜਾਬੀਆਂ ਦਾ ਵੀ ਇੱਕ ਫਰਜ਼ ਬਣਦਾ ਹੈ ਕਿ ਚਲੋ ਜਿਹੜੇ ਮਰਜ਼ੀ ਸਟੇਟ ਤੋਂ ਆਏ ਹੋਏ, ਪੰਜਾਬੀਆਂ ਦਾ ਇੱਕ ਦਿਲੋਂ ਇੱਛਾ ਹੁੰਦੀ ਕਿ ਵੀ ਅਸੀਂ ਮਦਦ ਕਰਦੇ ਹਾਂ ਹਰ ਕਿਸੇ ਦੀ। ਕੀ ਮਦਦ ਕਰੋਗੇ?
ਇਨਸਾਨੀਅਤ ਤੌਰ ਤੇ, ਜਿਹੜੇ ਇਨਸਾਨੀਅਤ ਹੈ, ਇਨਸਾਨੀਅਤ ਤੌਰ ਤੇ ਸਾਡੇ ਵਾਸਤੇ ਸਾਰੇ ਇੱਕੋ ਜਿਹੇ ਹੀ ਆ, ਭਾਵੇਂ ਪ੍ਰਵਾਸੀ ਹੈ, ਭਾਵੇਂ ਹਿੰਦੂ ਆ, ਭਾਵੇਂ ਸਿੱਖ ਆ, ਜਿਹੜੇ ਵੀ ਮਰਜ਼ੀ। ਇਨਸਾਨੀਅਤ ਤੌਰ ਤੇ ਅਸੀਂ ਇਹਨਾਂ ਦੀ ਮਦਦ ਕਰਾਂਗੇ, ਇਹਨਾਂ ਦੇ ਨਾਲ ਖੜਾਂਗੇ, ਉਹ ਮੁੰਡੇ ਨੂੰ ਵੀ ਲੱਭਾਂਗੇ, ਮੁੰਡਾ ਲੱਭ ਕੇ ਵੀ ਇਹਨਾਂ ਨੂੰ ਦੇਵਾਂਗੇ। ਪੁਲਿਸ ਵਾਲਿਆਂ ਕੋਲੇ, ਅਫਸਰਾਂ ਕੋਲੇ ਵੀ ਜਾਵਾਂਗੇ। ਅਫਸਰਾਂ ਨੂੰ ਬੇਨਤੀ ਕਰਨਾ ਚਾਹੁੰਦਾ ਮੈਂ ਵੀ ਜਿੱਥੇ ਵੀ ਹੈਗੇ ਆ ਵੀ ਇਹਨਾਂ ਨੂੰ ਲੱਭ ਕੇ ਦਿਓ। ਦਰਖਾਸਤ ਇਹ ਗਏ ਸੀਗੇ ਥਾਣੇ ਦੇ ਵਿੱਚ ਵੀ ਦਰਖਾਸਤ ਲਿਖੀ ਨਹੀਂ ਆਈ। ਅਸੀਂ ਹੁਣ ਸੀਪੀ ਸਾਹਿਬ ਦੇ ਵੀ ਲੈ ਕੇ ਜਾਵਾਂਗੇ, ਬੇਨਤੀ ਕਰਾਂਗੇ ਉਹਨਾਂ ਨੂੰ ਵੀ ਸੀਪੀ ਸਾਹਿਬ ਵੀ ਇਹ ਜਿਹੜੇ ਬੱਚੇ ਉੱਥੋਂ ਬਿਹਾਰ ਦੇ ਵਿੱਚੋਂ ਇੱਦਾਂ ਦੇ ਲੋਕ ਲੈ ਕੇ ਆਉਂਦੇ ਹੈਗੇ ਆ, ਛੋਟੇ ਛੋਟੇ ਬੱਚਿਆਂ ਨੂੰ ਲੈ ਕੇ ਆਉਂਦੇ ਆ, ਵੀ ਇਹ ਇੱਥੇ ਆਣ ਕੇ ਪਤਾ ਨਹੀਂ ਕੀ ਕਰਦੇ ਆ, ਵੇਚਦੇ ਆ, ਕੀ ਕਰਦੇ, ਇਹਨਾਂ ਤੇ ਫੁੱਲ ਕਾਰਵਾਈ ਹੋਣੀ ਚਾਹੀਦੀ ਹੈਗੀ ਆ। ਅਸੀਂ ਆ ਰਹੇ ਹਾਂ, ਕੱਲ ਪਰਸੋਂ ਤੱਕ ਦੇਖਦੇ ਆ, ਮੈਂ ਲੱਭਦੇ ਪਏ ਆ, ਜੇ ਅੱਜ ਕੱਲ ਨਾ ਮਿਲੇ ਕੱਲ ਪਰਸੋਂ ਤੱਕ, ਫਿਰ ਅਸੀਂ ਸੀਪੀ ਸਾਹਿਬ ਦੇ ਵੀ ਜਾਵਾਂਗੇ।
ਹੁਣ ਕੋਈ ਕੰਪਲੇਂਟ ਵਗੈਰਾ ਕਰਾਓਗੇ ਇਹਨਾਂ ਦੀ ਇੱਥੇ, ਕੀ ਕੀ ਕਰੋਗੇ?
ਹਾਂਜੀ, ਕਰਵਾਵਾਂਗੇ। ਉਹਨਾਂ ਨੇ ਲਿਖੀ ਨਹੀਂ ਹੈਗੀ ਕਿ ਅਫਸਰ ਕਿਤੇ ਡਿਊਟੀ ਤੇ ਗਏ ਹੋਣੇ ਆ, ਗਏ ਸੀ ਇਹ ਥਾਣੇ ਦੇ ਵਿੱਚ, ਕਹਿੰਦੇ ਮਿਲੇ ਨਹੀਂ ਸਾਨੂੰ ਅਫਸਰ।
ਪਰ ਇਹਨਾਂ ਦੀ ਜਿਹੜੀ ਕੰਪਲੇਂਟ ਹੈ ਉਹ ਤਾਂ ਬਿਹਾਰ ਦੇ ਵਿੱਚ ਹੀ ਬਣਦੀ ਹੈ ਵੈਸੇ।
ਵੇਖੋ ਜੀ, ਬਿਹਾਰ ਦੇ ਵਿੱਚ ਵੀ ਬਣਦੀ ਹੈ ਜੀ, ਹੁਣ ਸਾਡੇ ਪੰਜਾਬ ਦੇ ਵਿੱਚ ਹੈ, ਪੰਜਾਬ ਵਾਲਿਆਂ ਦੀ ਵੀ ਫਰਜ਼ ਬਣਦਾ ਸੁਣਦਾ। ਸੀਪੀ ਸਾਹਿਬ ਦਾ ਵੀ ਹੁਣ ਸਾਡੇ ਅਫਸਰ ਹੈ, ਜੇ ਸਾਡੇ ਉਧਰੋਂ ਕਾਂਡ ਕਰਕੇ ਆ ਗਏ, ਇੱਥੇ ਹੁਣ ਆਣ ਕੇ ਉਹਨਾਂ ਨੂੰ ਫੜਨਾ ਚਾਹੀਦਾ, ਉਹਨਾਂ ਦਾ ਗਲਾ ਘੁੱਟਣਾ ਚਾਹੀਦਾ।
ਤੁਸੀਂ ਕਰਾਈ ਹੈ ਵੈਸੇ ਬਿਹਾਰ ਦੇ ਵਿੱਚ ਕੰਪਲੇਂਟ ਕਰਾਈ ਕੋਈ?
नहीं कराई है, कल करेंगे आज।
ਤੁਸੀਂ ਕਰਾਉਣਾ ਸੀਗਾ ਨਾ?
हाँ, तो अभी नहीं कराए, कल कराएगी, 4 बजे हो जाएगा कंप्लीट। हाँ।
ਠੀਕ ਹੈ। ਕੋਈ ਡਰਾਉਂਦਾ ਧਮਕਾਉਂਦਾ ਤਾਂ ਨਹੀਂ, ਕਿਸੇ ਦਾ ਫੋਨ ਆਂਦਾ ਹੋਵੇ ਤੁਹਾਨੂੰ ਕਿ ਵੀ ਇਦਾਂ ਕਰ ਦਾਂਗੇ ਕੋਈ?
वो लड़की का फ़ोन आता था और वो मेरे को बोलता था जो आप मेरे को फ़ोन करोगे तो मैं फंसा दूंगा, ये कर दूंगा। और उसके बाद जो बोलता था लुधियाना आओगे तो मैं यहाँ मरवा उरवा दूंगा, ऐसे बात बोलता था और गाली वाली भी बहुत देता है, फ़ोन करता है तो। उनके बाद जो हमको वहाँ से भी, मेरा भाई का दुकान था, वहाँ से भी मेरे को इन भाई से अलग करवा दिया। उनके बाद मैं दिल्ली आ गया और दिल्ली से काम करते करते और मेरा भाई को फंसा के ये लुधियाना ले आया। और लुधियाना हम 4 दिन से, 5 दिन से आके ढूंढ रहे हैं और हमारे को ये नहीं पता चल रहे यहाँ है और कहाँ है। महज लुधियाना में ही उसका एक है जो बताया है, जो मेरे को लुधियाना में ही मिलेगा। और मेरे को प्रशासन से रिक्वेस्ट है जो मेरे को प्रशासन मदद करे। और मैं बाबा जी के पास आए थे जो मदद करने के लिए, जो मेरे को मदद मिल जाए।
नहीं, आप अब लुधियाने पहुंचे हो, लड़के के साथ मुलाकात हुई, उससे मिले आप कहीं जहाँ रहता है वहाँ पे?
नहीं भेटी है, नहीं भेटी है, बहुत खोजी है, गली गली खोज लिए है, नहीं भेटे है।
कितने दिन से लुधियाने में घूम रहे हो?
हम 4-5 दिन से घूम रहे हैं, आए 3 दिन से घूमते हैं अभी तो नहीं भेट।
बच्चे कितने साल के हैं जो छोड़, कितने बड़े हैं?
26-27 साल के होगा।
अच्छा।
क्या मांग क्या करते हो यहाँ पे हमारे लुधियाने में?
हमारे बच्चे को दे दो कहूँ से खोज करके, न तो उसको पापा के बहुत तबीयत खराब होता है। वो बच्चे के खोज रहा है कि मेरे बेटा के खोज के आन दो।
आपका
मेरे बेटा ला हो गया, कोई लड़की ले गया, क्या हुआ मुझे पता नहीं था ये, इसलिए मैं गली गली भटक रहा हूँ बिहार से आकर के। मेरे बच्चे को दे दो, कहूँ होगा। ऐसे हम कहाँ भटकूंगी? मेरे बहुत परेशान हैं, दो बच्चे हैं। मेरे बच्चा नहीं भटक भेट रहा है, बहुत परेशान है। मेरे बहू रो रहा है, मेरे हम रो रहा है, उसको पापा भी परेशान है, उसको बीमारी से दिया है, बहुत दुखी हो रहा है।
लड़की की शादी हो रखी है आपके?
हाँ, मेरे लड़की के शादी हो गया है ना, दो बच्चे हैं। और वो पता नहीं क्या करेगी, नहीं करेगी, मुझे पता नहीं।
किसके साथ आया आपका लड़का?
लड़का है, लड़की के साथ आए थे। वो लड़की बोले कि जो ले जाएगी ना उधर, नहीं बात करेगा तो क्या करेगी, नहीं करेगी, तो आपकी कर लेगी। जो खिया पिया के क्या किया, नहीं किया, बात नहीं करने देता है, मोबाइल छीन लेता है, ये सब होता है।
ਸਤਿ ਸ਼੍ਰੀ ਅਕਾਲ ਜੀ, ਟੀਆਰਪੀ ਚੈਨਲ ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਦੱਸ ਦਈਏ ਕਿ ਅਕਸਰ ਹੀ ਅਸੀਂ ਲੁਧਿਆਣੇ ਸ਼ਹਿਰ ਦੇ ਵਿੱਚ ਇਹੋ ਜਿਹੇ ਮਾਮਲੇ ਸੁਣਦੇ ਹਾਂ, ਜਿਹੋ ਜਿਹੇ ਮਾਮਲੇ ਦੇ ਵਿੱਚ ਕਦੇ ਯੂਪੀ ਬਿਹਾਰ ਤੋਂ ਪੰਜਾਬ ਦੇ ਵਿੱਚ ਕੋਈ ਜਿਹੜਾ ਹੈ ਭੱਜ ਜਾਂਦਾ ਤੇ ਕਈ ਵਾਰੀ ਪੰਜਾਬ ਤੋਂ ਯੂਪੀ ਬਿਹਾਰ ਦੇ ਵਿੱਚ ਭੱਜ ਜਾਂਦੇ ਆ, ਹੋਰ ਵੀ ਬੜੇ ਸਟੇਟਾਂ ਦੇ ਵਿੱਚ ਇਸ ਤਰੀਕੇ ਦੇ ਮਾਮਲੇ ਸਾਹਮਣੇ ਆਉਂਦੇ ਨੇ। ਪਰ ਤੁਹਾਨੂੰ ਦੱਸ ਦਈਏ ਕਿ ਅੱਜ ਸਾਡੇ ਕੋਲ ਅਜਿਹਾ ਇੱਕ ਮਾਮਲਾ ਸਾਹਮਣੇ ਆਉਂਦਾ ਹੈ, ਜਿੱਥੇ ਦੱਸਿਆ ਜਾਂਦਾ ਹੈ ਕਿ ਬਿਹਾਰ ਤੋਂ ਇੱਕ ਮਾਂ ਦਾ ਜਿਹੜਾ ਪੁੱਤ ਹੈ, ਇੱਕ ਭਰਾ ਦਾ ਜਿਹੜਾ ਭਰਾ ਆ ਵੱਡਾ, ਤੇ ਉਸ ਨੂੰ ਯੂਪੀ ਬਿਹਾਰ ਤੋਂ ਜਿਹੜਾ ਹੈ, ਮਾਫ ਕਰਨਾ, ਬਿਹਾਰ ਤੋਂ ਲੁਧਿਆਣੇ ਸ਼ਹਿਰ ਦੇ ਵਿੱਚ ਲਿਆਇਆ ਜਾਂਦਾ ਹੈ। ਸੋ ਹੁਣ ਉਹਨਾਂ ਦੇ ਮਾਪੇ ਜਿਹੜੇ ਨੇ ਧੱਕੇ ਖਾਂਦੇ ਹੋਏ ਅੱਜ ਲੁਧਿਆਣੇ ਸ਼ਹਿਰ ਦੇ ਵਿੱਚ ਪਹੁੰਚੇ ਨੇ। ਸੋ ਉਹਨਾਂ ਨੂੰ ਲੱਭ ਰਹੇ ਨੇ, ਉਹਨਾਂ ਦੀ ਗਲੀਆਂ ਗਲੀਆਂ ਦੇ ਵਿੱਚ ਧੱਕੇ ਖਾ ਕੇ ਉਹਨਾਂ ਦੀ ਲੱਭਣ ਦੀ ਜਿਹੜੀ ਕੋਸ਼ਿਸ਼ ਹੈ ਉਹ ਕਰ ਰਹੇ ਨੇ। ਪਰ ਅੱਜ ਨਿਹੰਗ ਸਿੰਘਾਂ ਦੀ ਛਾਉਣੀ ਦੇ ਵਿੱਚ ਪਹੁੰਚੇ ਨੇ। ਇਹ ਉਹਨਾਂ ਦੀ ਮਾਤਾ ਜੀ ਨੇ ਜੋ ਬਿਹਾਰ ਤੋਂ ਅੱਜ ਲੁਧਿਆਣੇ ਸ਼ਹਿਰ ਦੇ ਵਿੱਚ ਆਪਣੇ ਬੱਚੇ ਨੂੰ ਜਿਹੜਾ ਲੱਭਣ ਪਹੁੰਚੇ ਨੇ। ਸੋ ਇਹ ਉਹਨਾਂ ਦਾ ਭਰਾ ਹੈ, ਇਹ ਉਹਨਾਂ ਦੇ ਜੀਜੇ ਹੋ ਤੁਸੀਂ?
नहीं, मेरा इनका ही बहनोई है।
ਇਹਨਾਂ ਦੇ ਚਲੋ ਰਿਸ਼ਤੇਦਾਰ ਨੇ। ਮਾਤਾ ਜੀ, ਕੀ ਨਾਮ ਕੀ ਹੈ ਤੁਹਾਡਾ?
हमारा सीता देवी नाम है।
क्या हुआ क्या, आज लुधियाने पहुंचे हो आप बिहार से? लड़का लड़की के साथ भाग कर आया है या फिर जबरदस्ती लाया गया है?
जबरदस्ती लड़की लाया है। लड़की लेके गांव से लेके चला आया है। वो लड़की है शिवहर जिला को। मेरा घर पड़ता है मधुबनी जिला।
हो सकता है कि लड़की जो है, लड़का आपका खुद उसके साथ आया हो।
नहीं नहीं, मेरा लड़का के 5 साल के बच्चा भी नहीं, कोई नहीं पतिया रहा है कि जो ऐसा लड़का, मेरा लड़का वैसा नहीं है, कोई नहीं है अति कर रहा है। ये लड़की ज़बरदस्ती लेके आई है। अब वो क्या करेगी, नहीं करेगी, कि फंसा के रखी है कि नहीं, इसे हम नहीं बताऊंगी।
यहाँ कितने दिन से है लड़का आपका?
लड़का यहाँ है कि बहुत दिन से है। आज एक महीना से फोन तो नहीं करता है।
जो लेडीज लेकर आई हैं, जो जनानियां ले, उनसे मिले आप?
नहीं मिले है, वो नहीं मिला है हमारा।
अच्छा, आज यहाँ पर कैसे पहुंचे निहंग सिंह की छावनी में?
बाबे के साथ सहारा लिया है, तब यहाँ बाबा तर पहुँचे हैं।
किसी ने बताया तो?
किसी पर बताए है ना, तो इसीलिए हम आए हैं।
ਹੈਲੋ।
ਕਿਰਨ ਜੀ ਗੱਲ ਕਰ ਰਹੇ ਹੋ ਮੈਡਮ?
हाँ जी।
ਮੈਂ ਕਿਹਾ ਕਿਰਨ ਜੀ ਗੱਲ ਕਰ ਰਹੇ ਹੋ ਨਾ ਤੁਸੀਂ?
हाँ जी, हाँ जी, किरण जी बोल रहे हैं, बोलिए।
ਮੈਂ ਕਿਹਾ ਜੀ, ਮੈਂ ਪੱਤਰਕਾਰ ਜੈ ਕੁਮਾਰ ਗੱਲ ਕਰ ਰਿਹਾ।
हाँ जी, आवाज कम कर।
ਇੱਕ ਨਾ ਮੇਰੇ ਕੋਲ ਪਰਿਵਾਰ ਆਇਆ ਸੀਗਾ ਜੀ।
हाँ जी।
ਇੱਕ ਪਰਿਵਾਰ ਆਇਆ ਸੀ, ਕੋਈ ਸੰਜੀਤ ਨਾਮ ਦਾ ਮੁੰਡਾ ਹੈਗਾ। ਇਹ ਆਰੋਪ ਲਗਾ ਰਹੇ ਨੇ ਤੁਹਾਡੇ ਤੇ ਕਿ ਵੀ ਇਹਨਾਂ ਦਾ ਮੁੰਡਾ ਤੁਹਾਡੇ ਕੋਲ ਹੈ, ਤੁਸੀਂ ਉਹਨਾਂ ਨੂੰ ਜਬਰਨ ਰੱਖਿਆ ਹੋਇਆ ਵਾ।
हमारा ਕੋਲ है तो आके खोज के ले जाइए।
ਤੁਸੀਂ ਕਿੱਥੇ ਰਹਿੰਦੇ ਹੋ ਜੀ?
मैं 4 नंबर आता हूँ, आके खोज के ले जाइए है तो।
ਕਿੱਥੇ ਕਰਕੇ ਰਹਿੰਦੇ ਹੋ? ਇੱਕ ਵਾਰੀ ਕਲੀਅਰ ਹੋ ਜਾਊਗਾ ਨਾ ਇਹਨਾਂ ਨੂੰ ਜੀ। ਇਹ ਹੁਣ ਪੁਲਿਸ ਕੋਲ ਚੱਲੇ ਸੀ, ਕਮਿਸ਼ਨਰ ਸਾਹਿਬ ਕੋਲ, ਕਹਿੰਦੇ ਵੀ ਅਸੀਂ ਜਾਣਾ ਕੱਲ ਨੂੰ, ਤੇ ਜੇ ਤੁਹਾਡੇ ਕੋਲ ਹੈ ਜਾਂ ਨਹੀਂ ਹੈਗਾ ਤਾਂ ਆਪਾਂ ਇਹਨਾਂ ਨੂੰ ਕਲੀਅਰ ਕਰ ਦਾਂਗੇ ਨਾ।
आप कब से बोल रहे हैं?
ਹਾਂਜੀ, ਮੈਂ ਪੱਤਰਕਾਰ ਗੱਲ ਕਰ ਰਿਹਾ ਜੀ, ਜੈ ਕੁਮਾਰ ਮੇਰਾ ਨਾਮ ਹੈ।
अच्छा।
ਹਾਂਜੀ, ਮੈਂ ਲੁਧਿਆਣਾ ਹੀ ਰਹਿੰਦਾ। ਮੈਂ ਕਿੱਥੇ ਰਹਿੰਦੇ, ਕਿੱਥੇ ਹੋ ਤੁਸੀਂ?
मैं 4 नंबर गली में रहता हूँ।
ਕਿਹੜਾ ਇਲਾਕਾ ਜੀ?
4 नंबर गली।
ਨਹੀਂ ਨਹੀਂ, ਇਲਾਕਾ ਕਿਹੜਾ ਜੀ? 4 ਨੰਬਰ ਗਲੀ ਤਾਂ ਬਹੁਤ ਹੈ।
अरे, इलाका शिमलापुरी नहर पे।
ਸ਼ਿਮਲਾਪੁਰੀ ਨਹਿਰ, ਮੁਹੱਲਾ ਕਿਹੜਾ ਹੈ?
वो शिमलापुरी नहर मोहल्ला हुए बस।
ਅੱਛਾ, ਇਹ ਇਹਨਾਂ ਦਾ ਮੁੰਡਾ ਤੁਹਾਡੇ ਕੋਲ ਹੈਗਾ ਜੀ?
हमारे को मेरा वो क्या लगता है, मैं रखूंगा सर? मैं उसको क्यों रखूंगा?
ਇਹ ਤਾਂ ਕਹਿ ਰਹੇ ਨੇ ਵੀ ਤੁਹਾਡੇ ਕੋਲ ਹੈਗਾ, ਤੁਸੀਂ ਇਹਨਾਂ ਨੂੰ ਗਾਲਾਂ ਵੀ ਕੱਢਦੇ ਹੋ ਸਾਰਾ ਕੁਝ।
क्या हुआ?
ਇਹ ਕਹਿੰਦੇ ਵੀ ਗਾਲਾਂ ਕੱਢਦੇ, ਅਸੀਂ ਜਦੋਂ ਫੋਨ ਕਰਦੇ ਆ। ਉਹ ਥੋੜੀ ਦੇਰ ਪਹਿਲਾਂ ਫੋਨ ਕੀਤਾ, ਕਹਿੰਦੇ ਗਾਲਾਂ ਕੱਢੀਆਂ ਸਾਨੂੰ।
ਗਾਲਾਂ नहीं कर दूंगा। मेरा नंबर तो सबके बात में तो उसको छोड़ देंगे। वो मेरे सामने
ਅੱਛਾ। ਠੀਕ ਠੀਕ, ਹਾਂ, ਠੀਕ ਹੈ, ਠੀਕ ਠੀਕ ਹੈ।
मेरा तो नाम उसको पीटूंगा ना, मेरा घर वाला है तो मैं उसको मैं भगा के ले आऊंगा।
ਠੀਕ ਹੈ।
आके मेरे को सुन के ले जाइए।
ਅੱਛਾ, ਜੇਕਰ ਅਸੀਂ ਆਣਾ ਹੋਵੇ ਤੁਹਾਡੇ ਕੋਲ, ਵੈਸੇ ਐਜ਼ ਅ ਮੀਡੀਆ ਤੁਹਾਡਾ ਪੱਖ ਲੈਣ ਆਣਾ ਹੋਵੇ ਤੇ ਕਿੱਥੇ ਆਈਏ ਅਸੀਂ?
बस 4 नंबर गली, शिमलापुरी नहर पे आइएगा।
ਸ਼ਿਮਲਾਪੁਰੀ ਨਹਿਰ, ਜਾਂ ਤਾਂ ਤੁਸੀਂ ਉੱਥੇ ਥਾਣੇ ਆ ਸਕਦੇ ਹੋ, ਥਾਣੇ ਦੇ ਬਾਹਰ ਅਸੀਂ ਲੈ ਲਾਂਗੇ ਪੱਖ, ਘਰੇ ਕੀ ਆਣਾ ਆਪਾਂ।
लाइन के पास है तो आपको एड्रेस, आपको मोबाइल नंबर मिला हुआ ना, एड्रेस से पता करके आ गए।